ਮਾਰਕੀਟ 'ਚ ਤਰ੍ਹਾਂ ਤਰ੍ਹਾਂ ਦੇ ਕੈਲਸ਼ੀਅਮ ਸਪਲੀਮੈਂਟ ਮਿਲ ਰਹੇ ਆ, ਪਰ ਅਮੂਲ ਨੇ ਸਪੈਸ਼ਲ ਜਿਹੜੇ ਕੈਲਸ਼ੀਅਮ ਤਿਆਰ ਕੀਤਾ ਜੀ, ਅਮੂਲ ਨਿਊਟਰੀਕਾਲ। ਇਹ ਪਸ਼ੂ ਨੂੰ ਪੂਰੀ ਤਾਕਤ ਦਿੰਦਾ, ਗਰਮੀ ਵੀ ਖਤਮ ਕਰਦਾ, ਦੁੱਧ ਵੀ ਵਧਾਉਂਦਾ, ਪਸ਼ੂ ਦਾ ਸਰੀਰ ਅੰਦਰੋਂ ਨਾੜਾਂ ਦੀ ਕਮਜ਼ੋਰੀ, ਹੱਡੀਆਂ ਦੀ ਕਮਜ਼ੋਰੀ ਉਹਨੂੰ ਵੀ ਰਿਕਵਰ ਕਰਦਾ। ਉਸ ਤੋਂ ਬਾਅਦ ਆ ਜਾਂਦਾ ਜੀ ਆਪਣਾ ਫਰਟੀ ਬੂਸਟ। ਆਮ ਤੌਰ ਤੇ ਅੱਜ ਕੱਲ ਕਈ ਪਸ਼ੂਆਂ ਨੂੰ ਨਾ ਠਹਿਰਨ ਦੀ, ਨਾ ਬੋਲਣ ਦੀ ਪ੍ਰੋਬਲਮ ਆਉਂਦੀ ਆ, ਉਹਦੇ ਕਰਕੇ ਕੰਪਨੀ ਨੇ ਸਪੈਸ਼ਲੀ ਫਰਟੀ ਬੂਸਟ ਤਿਆਰ ਕੀਤਾ ਵਾ।
ਲਓ ਬਈ ਦੋਸਤੋ, ਹੁਣ ਆਪਾਂ ਆ ਗਏ Amul Cattle feed ਵਾਲਿਆਂ ਦੇ। ਇਹਨਾਂ ਦੇ ਜਿਹੜੇ ਫੀਡ ਦੇ ਪ੍ਰੋਡਕਟ ਬਹੁਤ ਆਉਂਦੇ ਆ। ਆ ਸਾਹਮਣੇ ਬਾਈਆਂ ਨੇ ਸੈਂਪਲ ਕੱਢ ਕੇ ਲਾਏ ਪਏ ਆ। ਆਪਾਂ ਕਰਦੇ ਆ ਡਾਕਟਰ ਸਾਹਿਬ ਨਾਲ ਗੱਲਬਾਤ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਕੀ ਨਾਮ ਹੈ ਸਰ ਆਪਣਾ?
ਆਪਣਾ ਨਾਮ ਚਿਤਰੇਸ਼ ਸ਼ਰਮਾ ਜੀ।
ਠੀਕ ਹੈ ਜੀ।
ਹਾਂਜੀ।
ਤੇ ਇਹ ਕੰਪਨੀ ਬਾਰੇ ਦੱਸੋ ਜੀ ਆਪਣੀ ਅਮੁੱਲ।
ਇਹ ਕੰਪਨੀ ਅਮੂਲ ਆ ਜੀ, ਏਸ਼ੀਆ ਦੀ ਸਾਰਿਆਂ ਨਾਲੋਂ ਵੱਡੀ ਕੰਪਨੀ ਆ, ਜਿਹਦਾ ਦੁੱਧ, ਮੱਖਣ, ਘਿਓ, ਕੈਟਲ ਫੀਡ ਦੇ ਕੰਮ ਦੇ ਵਿੱਚ ਇਹ ਸੰਨ ਚੌਂਹਠ ਦੀ ਆ।
ਠੀਕ ਹੈ ਜੀ। ਠੀਕ ਹੈ ਜੀ।
ਇਹ ਉਸ ਟਾਈਮ ਕੈਟਲ ਫੀਡ ਤਾਂ ਇਹਨਾਂ ਨੂੰ ਬਣਾਉਣ ਦੀ ਜ਼ਰੂਰਤ ਪਈ। ਪਹਿਲਾ ਟਾਈਮ ਦੁੱਧ ਦੀ ਕੁਆਲਿਟੀ ਨਹੀਂ ਮਿਲਦੀ ਹੁੰਦੀ ਸੀ ਫਾਰਮਰਾਂ ਕੋਲੋਂ।
ਠੀਕ ਹੈ ਜੀ।
ਦੁੱਧ ਦੀ ਕੁਆਲਿਟੀ ਨਾ ਮਿਲਣ ਕਰਕੇ ਉਹਨਾਂ ਨੂੰ ਅਮੂਲ ਨੂੰ ਆਪਣੀ ਕੈਟਲ ਫੀਡ ਤਿਆਰ ਕਰਨੀ ਪਈ। ਇਹ ਆਪਣਾ ਜੀਵਨ ਮਿਲਕ ਰਿਪਲੇਸਰ ਆਂਦਾ ਜੀ, ਇਹ ਆਪਣੀਆਂ ਫੀਡ ਆ ਸਾਰੀ, ਹਰ ਤਰ੍ਹਾਂ ਦੀ ਫੀਡ ਆਂਦੀ ਆ ਜੀ। ਆਪਾਂ ਇੱਥੋਂ ਸ਼ੁਰੂ ਹੁੰਦੇ ਆ ਜੀਵਨ ਮਿਲਕ ਰਿਪਲੇਸਰ ਤੋਂ।
ਹਾਂਜੀ।
ਇਹਦਾ ਇੱਕ ਕਿਲੋ ਤੋਂ ਦਸ ਕਿਲੋ ਦੁੱਧ ਤਿਆਰ ਹੋ ਜਾਂਦਾ। ਇਹ ਪੰਜ ਕਿਲੋ ਆ, ਪੰਜ ਕਿਲੋ ਦਾ ਪੰਜਾਹ ਕਿਲੋ ਦੁੱਧ ਤਿਆਰ ਹੋ ਜਾਣਾ ਜੀ।
ਠੀਕ ਹੈ ਜੀ। ਠੀਕ ਹੈ ਜੀ।
ਇਹਦੇ ਨਾਲ ਬੱਚੇ ਦੇ ਹੱਡ ਪੈਰ ਜਲਦੀ ਖੁੱਲ ਖੁੱਲਣਗੇ। ਇੱਕ ਫਾਰਮਰ ਨੂੰ ਇਸ ਜੀਵਨ ਮਿਲਕ ਦਾ ਬਹੁਤ ਜ਼ਿਆਦਾ ਬੈਨੀਫਿਟ ਆ। ਉਹ ਇਸ ਤਰ੍ਹਾਂ ਵਾ, ਇੱਕ ਤਾਂ ਇਹ ਵੀਹ ਰੁਪਏ ਤੋਂ ਵੀ ਸਸਤਾ ਪੈਣਾ ਫਾਰਮਰ ਨੂੰ।
ਠੀਕ ਹੈ ਜੀ। ਇਹ ਬੱਚੇ ਨੂੰ ਦੇਣ ਵਾਸਤੇ ਜੀ
ਹਾਂਜੀ, ਇਹ ਛੋਟੇ ਕਟਰੂ ਬਛਰੂ ਤਿਆਰ ਕਰਨ ਵਾਸਤੇ ਆ।
ਕਿੰਨੇ ਸਾਲ ਤੱਕ ਜੀ
ਇਹ ਬੋਲੀ ਪਿਲਾਉਣ ਤੋਂ ਬਾਅਦ ਸੱਤ ਦਿਨਾਂ ਤੋਂ ਬਾਅਦ ਜਦੋਂ ਬੋਲੀ ਪੀ ਲਈ ਬੱਚੇ ਨੇ, ਉਸ ਤੋਂ ਬਾਅਦ ਇਹ ਦੇਣਾ ਸ਼ੁਰੂ ਕਰ ਦੇਣਾ।
ਦੇਣ ਲੱਗ ਸਕਦੇ? ਠੀਕ ਹੈ ਜੀ।
ਹਾਂਜੀ, ਇਹ ਡੇਢ ਤੋਂ ਦੋ ਮਹੀਨੇ ਤੱਕ ਤੁਸੀਂ ਪਿਲਾ ਸਕਦੇ ਆ।
ਤੇ ਕਿੰਨੇ? ਠੀਕ ਹੈ ਜੀ। ਇਹ ਦੁੱਧ ਚ ਘੋ ਪਾਣੀ ਚ ਘੋਲ ਕੇ ਪਿਆ ਸਕਦੇ?
ਹਾਂਜੀ, ਇਹ ਕੋਸੇ ਪਾਣੀ 'ਚ ਘੋਲ ਕੇ, ਇਹਦੇ ਵਿੱਚ ਚਮਚਾ ਹੁੰਦਾ ਜੀ ਪੰਜਾਹ ਗ੍ਰਾਮ ਦਾ, ਪੰਜਾਹ ਗ੍ਰਾਮ ਦੇ ਚਮਚੇ, ਇਹ ਦੋ ਚਮਚਿਆਂ ਨਾਲ ਇੱਕ ਲੀਟਰ ਦੁੱਧ ਤਿਆਰ ਹੋ ਜਾਂਦਾ ਜੀ। ਜਿੰਨਾ ਬੱਚਾ ਪੀ ਸਕਦਾ ਓਨਾ ਤੁਸੀਂ ਦੁੱਧ ਤਿਆਰ ਕਰ ਸਕਦੇ ਆ। ਘੁਲਣਾ ਪਰ ਕੋਸੇ ਪਾਣੀ 'ਚ ਜਾਂ ਨਿੱਘੇ ਜਿਹੇ ਪਾਣੀ ਦੇ ਵਿੱਚ। ਇਹਦੇ ਨਾਲ ਬੱਚੇ ਦੀ ਗਰੋਥ ਬਹੁਤ ਜਲਦੀ ਹੁੰਦੀ ਆ। ਇਹ ਪਿਲਾਣਾ ਪਰ ਬੋਤਲ ਦੇ ਨਾਲ ਹੀ ਆ, ਲਵਾਂਡੇ 'ਚ ਪਾ ਕੇ ਨਹੀਂ ਪਿਲਾਣਾ, ਉਹਦਾ ਫਿਰ ਕੋਈ ਫਾਇਦਾ ਨਹੀਂ ਹੋਣਾ। ਬੋਤਲ ਦੇ ਨਾਲ ਹੀ ਪਿਲਾਣਾ, ਜਿੱਦਾਂ ਕਿ ਬੱਚਾ ਆਪਣੇ ਮਾਂ ਦੇ ਥਣ ਨੂੰ ਮੂੰਹ ਲਾ ਕੇ ਚੁੰਘਦਾ, ਉੱਦਾਂ ਹੀ ਇਹ ਪਿਲਾਉਣਾ ਜੀ।
ਠੀਕ ਹੈ ਜੀ।
ਇਹ ਪਿਲਾਉਣ ਤੋਂ ਬਾਅਦ, ਉਸ ਤੋਂ ਬਾਅਦ ਆਪਾਂ ਆ ਜਾਣਾ ਜੀ ਆ ਕਾਫ ਸਟਾਰਟਰ ਤੇ।
ਠੀਕ ਹੈ ਜੀ। ਇਹ ਕਿੰਨੇ ਮਹੀਨੇ ਤੱਕ ਚੱਲੂ ਜੀ?
ਇਹ ਡੇਢ ਤੋਂ ਦੋ ਮਹੀਨੇ ਤੱਕ ਆਪਾਂ ਪਿਲਾ ਸਕਦੇ ਆ।
ਓਕੇ, ਸੱਤ ਅੱਠ ਦਿਨ ਬਾਅਦ ਜਦੋਂ ਬੱਚਾ ਹੋ ਗਿਆ।
ਹਾਂਜੀ ਹਾਂਜੀ।
ਠੀਕ ਹੈ ਜੀ।
ਉਸ ਤੋਂ ਬਾਅਦ ਆਪਣਾ ਆ ਜਾਂਦਾ ਜੀ ਕਾਫ ਸਟਾਰਟਰ।
ਠੀਕ ਹੈ ਜੀ।
ਇਹ ਆਪਣਾ ਕਾਫ ਸਟਾਰਟਰ ਜੀ ਅੱਠ ਸੌ ਰੁਪਏ ਦਾ ਪੈਂਦਾ ਜੀ। ਇਹਦੇ ਨਾਲ ਬੱਚੇ ਦੀ ਗਰੋਥ ਬਹੁਤ ਜਲਦੀ ਹੁੰਦੀ ਆ। ਇਹ ਡੇਢ ਮਹੀਨਾ ਦਾ ਜਦੋਂ ਬੱਚਾ ਹੋ ਗਿਆ, ਉਦੋਂ ਆਪਾਂ ਸੌ ਦੋ ਸੌ ਗ੍ਰਾਮ ਤੋਂ ਸ਼ੁਰੂ ਕਰ ਦੇਣਾ, ਦੋ ਸੌ ਗ੍ਰਾਮ ਸਵੇਰੇ, ਦੋ ਸੌ ਗ੍ਰਾਮ ਸ਼ਾਮ ਨੂੰ।
ਠੀਕ ਹੈ ਜੀ।
ਇਹਦੇ ਨਾਲ ਬੱਚੇ ਦੀ ਗਰੋਥ ਬਹੁਤ ਜਲਦੀ ਆਊਗੀ। ਤਿੰਨ ਤੋਂ ਚਾਰ ਮਹੀਨੇ, ਜਦੋਂ ਪੰਜਵਾਂ ਮਹੀਨਾ ਬੱਚੇ ਨੂੰ ਲੱਗ ਗਿਆ, ਉਦੋਂ ਫਿਰ ਆਪਣੀ ਹੀਫਰ ਫੀਡ ਕੰਪਨੀ ਨੇ ਤਿਆਰ ਕੀਤੀ ਆ।
ਠੀਕ ਹੈ ਜੀ।
ਇਹਦਾ ਐਡਾ ਕੁ ਵਧੀਆ ਰਿਜ਼ਲਟ ਆ ਜੀ। ਅਮੂਲ ਕੰਪਨੀ ਕੋਈ ਵੀ ਪ੍ਰੋਡਕਟ ਤਿਆਰ ਕਰਦੀ ਆ, ਪਹਿਲਾਂ ਆਪ ਟ੍ਰਾਇਲ ਲਾਉਂਦੀ ਆ ਆਪਣੇ ਫਾਰਮਾਂ ਤੇ, ਫਿਰ ਉਸ ਤੋਂ ਬਾਅਦ ਹੀ ਗਾਂਹ ਮਾਰਕੀਟ ਦੇ ਵਿੱਚ ਉਹ ਚੀਜ਼ ਆਉਂਦੀ ਆ।
ਠੀਕ ਹੈ ਜੀ।
ਇਹਦਾ ਦੋ ਮਹੀਨੇ ਤਿੰਨ ਮਹੀਨੇ ਟ੍ਰਾਇਲ ਲੱਗਣ ਤੋਂ ਬਾਅਦ ਇਹ ਮਾਰਕੀਟ 'ਚ ਫੀਡ ਆਈ ਆ ਅਮੂਲ ਦੀ ਹੀਫਰ।
ਠੀਕ ਹੈ ਜੀ।
ਇਹਦਾ ਐਡਾ ਕੁ ਵਧੀਆ ਰਿਜ਼ਲਟ ਆ ਜੀ, ਦਸ ਤੋਂ ਗਿਆਰਾਂ ਮਹੀਨੇ ਦੀ ਜਿਹੜੀ ਐਚ ਐਫ ਵੱਛੀ ਆ, ਉਹ ਇਹਦੇ ਨਾਲ ਬਹੁਤ ਜਲਦੀ ਗੱਭਣ ਹੋ ਜੂਗੀ। ਉਹਦਾ ਜਿਹੜਾ ਪ੍ਰਜਨਨ ਸ਼ਕਤੀ ਹੁੰਦੀ, ਬੱਚੇਦਾਨੀ ਦਾ ਵਿਕਾਸ ਬਹੁਤ ਜਲਦੀ ਕਰਦਾ, ਉਹਦਾ weight ਵਧਾਉਣ ਦੇ ਵਿੱਚ ਬਹੁਤ ਜਲਦੀ ਮਦਦ ਕਰਦਾ ਆ।
ਠੀਕ ਹੈ ਜੀ। ਠੀਕ ਹੈ ਜੀ।
ਨੌ ਤੋਂ ਜਦੋਂ ਦਸ ਮਹੀਨੇ ਦੀ ਐਚ ਐਫ ਗਾਂ ਹੋ ਗਈ, ਉਹ ਸਮਝ ਲਓ ਗੱਭਣ ਹੋ ਗਈ।
ਠੀਕ ਹੈ ਜੀ।
ਉਸ ਤੋਂ ਬਾਅਦ ਇਹ ਜਦੋਂ ਬੱਚਾ ਤਿਆਰ ਹੋ ਜਾਂਦਾ, ਉਸ ਤੋਂ ਬਾਅਦ ਲਵਾ ਦਿਓ। ਜਦੋਂ ਸੂਣ ਤੋਂ ਹਰ ਤਰ੍ਹਾਂ ਦਾ ਪ੍ਰੋਡਕਟ ਅਮੂਲ ਕੰਪਨੀ ਨੇ ਬਣਾਇਆ ਵਾ। ਜਦੋਂ ਸੂਣ ਦੇ ਵਿੱਚ ਰਹਿ ਜਾਂਦੇ ਦੋ ਮਹੀਨੇ, ਦੋ ਮਹੀਨੇ ਰਹਿ ਜਾਂਦੇ ਆ, ਫਿਰ ਆਪਣੀ ਆ ਜਾਂਦੀ ਆ ਜੀ ਆ ਪ੍ਰੈਗਨੈਂਸੀ ਟ੍ਰਾਂਜੈਕਸ਼ਨ, ਜਿਹਨੂੰ ਟ੍ਰਾਂਜੈਕਸ਼ਨ ਕਹਿੰਦੇ ਆ ਜੀ।
ਦੋ ਮਹੀਨੇ, ਹਾਂਜੀ। ਠੀਕ ਹੈ ਜੀ। ਠੀਕ ਹੈ ਜੀ।
ਇਹਦਾ ਰੇਟ ਵੀ ਬਹੁਤ ਜੈਨੂਇਨ ਆ, ਕਿਸੇ ਵੀ ਕੰਪਨੀ ਨਾਲ ਕੰਪੇਅਰ ਕਰਕੇ ਦੇਖ ਲਓ, ਮੁਕਾਬਲਾ ਕਰਾ ਲਓ। ਇੱਕ ਨੂੰ ਸਾਡੀ ਅਮੂਲ ਦੀ ਪ੍ਰੈਗਨੈਂਸੀ ਪਾ ਲਓ, ਬਾਕੀਆਂ ਨੂੰ ਕੋਈ ਵੀ ਫੀਡ ਪਾ ਲਓ।
ਠੀਕ ਹੈ ਜੀ।
ਉਹਦੇ ਨਾਲ ਇਹਨੇ ਕੀ ਕੰਮ ਕਰਨਾ, ਇੱਕ ਤਾਂ ਬੱਚੇਦਾਨੀ ਜਿਹੜੇ ਪਸ਼ੂ ਦਾ ਜਿਹੜਾ ਚੱਡਾ ਪੂਰਾ ਬਣਾਊਗਾ, ਜੇਰ ਪਸ਼ੂ ਆਪਣੇ ਆਪ ਟਾਈਮ ਸਿਰ ਪਾਊਗਾ, ਤੁਹਾਨੂੰ ਉਡੀਕਣੀ ਨਹੀਂ ਪਊਗੀ, ਡਾਕਟਰ ਨਹੀਂ ਬੁਲਾਉਣਾ ਪਊਗਾ।
ਸਹੀ।
ਉਹ ਤੋਂ ਬਾਅਦ ਇਹ ਸੂਣ ਦੇ ਵਿੱਚ ਕਿਸੇ ਤਰ੍ਹਾਂ ਦੀ ਕਮਜ਼ੋਰੀ ਨਹੀਂ ਬੱਚੇ ਨੂੰ ਆਊਗੀ, ਪਸ਼ੂ ਨੂੰ ਆਊਗੀ। ਹੋਰ ਤਰ੍ਹਾਂ ਦੀ ਤੁਹਾਨੂੰ ਕਿਸੇ ਤਰ੍ਹਾਂ ਦੀ ਖੁਰਾਕ ਦੇਣ ਦੀ ਜ਼ਰੂਰਤ ਨਹੀਂ ਹੈਗੀ। ਇਹਦਾ ਐਡਾ ਵਧੀਆ ਰਿਜ਼ਲਟ ਆ, ਮਾਰਕੀਟ ਦੇ ਵਿੱਚ ਅੱਜ ਦੀ ਤਰੀਕ 'ਚ ਬਹੁਤ ਜ਼ਿਆਦਾ ਸੇਲ ਹੋ ਰਹੀ ਆ।
ਜਿਵੇਂ ਪਹਿਲਾਂ ਕਾੜੇ ਦਿੰਦੇ ਹੁੰਦੇ ਸੀਗੇ, ਉਹ ਦੇਣ ਦੀ ਤਾਂ ਲੋੜ ਜੇ ਪਾਉਣਾ ਜੀ?
ਕਿਸੇ ਵੀ ਚੀਜ਼ ਦੇਣ ਦੀ ਜ਼ਰੂਰਤ ਹੀ ਨਹੀਂ, ਕੰਪਨੀ ਨੇ ਸਾਰਾ ਕੁਝ ਮਿਨਰਲ ਵਿਟਾਮਿਨ ਸਾਰਾ ਕੁਝ ਇਹਦੇ ਵਿੱਚ ਪਾਇਆ ਹੋਇਆ।
ਠੀਕ ਹੈ ਜੀ।
ਕਿਸੇ ਚੀਜ਼ ਐਕਸਟਰਾ ਦੇਣ ਦੀ ਜ਼ਰੂਰਤ ਹੀ ਨਹੀਂ, ਜਦ ਕੰਪਨੀ ਆਪਣੇ ਨੂੰ ਬਣਾ ਬਣਾਇਆ ਪ੍ਰੋਡਕਟ ਦੇ ਰਹੀ ਆ।
ਇਹ ਦੋ ਮਹੀਨੇ ਪਹਿਲਾਂ ਸ਼ੁਰੂ ਕਰਨਾ, ਜਦੋਂ ਸੂਪ ਹੀ ਬਾਅਦ ਚ ਵੀ ਦੇ ਸਕਦੇ ਜੀ?
ਨਹੀਂ, ਬਾਅਦ ਚੋਂ ਨਹੀਂ ਦੇਣਾ ਜੀ। ਇਹ ਜਦੋਂ ਪਸ਼ੂ ਸੂ ਪਿਆ, ਹਾਂਜੀ ਸੂ ਪਿਆ, ਇਹ ਦੇਣੀ ਇਸ ਤਰ੍ਹਾਂ ਵਾ ਜੀ, ਇਹਦੀ ਡੋਜ਼ ਹੈਗੀ ਆ ਜੀ, ਜਿਹੜੀ ਗਾਂ ਵਾ ਉਹਨੂੰ ਡੇਢ ਕਿਲੋ ਸਵੇਰੇ, ਡੇਢ ਕਿਲੋ ਸ਼ਾਮ ਨੂੰ।
ਦੋ ਮਹੀਨੇ ਰਹਿ ਗਏ ਬਸ ਉਦੋਂ, ਜਦੋਂ ਸੂਪ ਹੈ ਫਿਰ ਬੰਦ ਜੀ।
ਜਿਹੜੀ ਮੱਝ ਵਾ ਉਹ ਥੋੜੀ ਹੈਵੀ ਹੁੰਦੀ ਆ, ਉਹਨੂੰ ਦੋ ਕਿਲੋ ਸਵੇਰੇ ਤੇ ਦੋ ਕਿਲੋ ਸ਼ਾਮ ਨੂੰ।
ਠੀਕ ਹੈ ਜੀ।
ਦੋ ਮਹੀਨੇ, ਡੇਢ ਤੋਂ ਦੋ ਮਹੀਨੇ ਤੁਸੀਂ ਇਹਨੂੰ ਖਿਲਾ ਦਿਓ, ਬੜੇ ਆਰਾਮ ਦੇ ਨਾਲ ਤੁਹਾਨੂੰ ਪਤਾ ਵੀ ਨਹੀਂ ਲੱਗੂਗਾ ਤੁਹਾਡਾ ਜਿਹੜਾ ਐਨੀਮਲ ਆ ਕਦੋਂ ਉਹਨੇ ਬੱਚਾ ਬਾਹਰ ਕੱਢਤਾ।
ਠੀਕ।
ਤੁਹਾਨੂੰ ਕਦੀ ਖਿੱਚਣ ਦੀ ਜ਼ਰੂਰਤ ਨਹੀਂ ਪਊਗੀ। ਆਮ ਤੌਰ ਤੇ ਦੇਖਿਆ ਆਪਾਂ, ਜੇ ਨਹੀਂ ਫੀਡ ਖਿਲਾਈ ਹੁੰਦੀ ਜਾਂ ਮਾੜੀਆਂ ਫੀਡਾਂ ਪਾਉਂਦੇ ਆ ਤੇ ਬੱਚਾ ਜਿਹੜਾ ਖਿੱਚਣ 'ਚ ਖਿੱਚਣਾ ਪੈਂਦਾ, ਪੁੱਠਾ ਹੋ ਜਾਂਦਾ, ਕੁਛ ਹੋ ਜਾਂਦਾ।
ਸਹੀ।
ਇਹਦਾ ਐਡਾ ਵਧੀਆ ਰਿਜ਼ਲਟ ਆ, ਬੱਚਾ ਬੜੇ ਪਿਆਰ ਨਾਲ ਆਰਾਮ ਨਾਲ ਬਾਹਰ ਆਊਗਾ, ਪਸ਼ੂ ਦਾ ਚੱਡਾ ਪੂਰਾ ਬਣ ਜਾਊਗਾ, ਪੂਰੀ ਡਿਵੈਲਪਮੈਂਟ ਹੋਊਗੀ। ਫਿਰ ਸੂਣ ਤੋਂ ਬਾਅਦ ਕਿਸੇ ਤਰ੍ਹਾਂ ਦੀ ਕਮਜ਼ੋਰੀ ਨਹੀਂ ਆਊਗੀ, ਜੇਰ ਆਪਣੇ ਆਪ ਪੈ ਜਾਊਗੀ।
ਸਹੀ ਹੈ।
ਇਹਦਾ ਐਡਾ ਵਧੀਆ ਰਿਜ਼ਲਟ ਆ। ਉਹ ਤੋਂ ਬਾਅਦ ਆਪਣੀ ਆ ਜਾਂਦੀ ਆ ਜੀ ਕੈਟਲ ਫੀਡ ਆ ਦੁੱਧ ਵਧਾਉਣ ਵਾਸਤੇ।
ਠੀਕ ਹੈ ਜੀ।
ਇਹ ਆਪਣੀ ਹੈਗੀ ਆ ਜੀ ਪੰਜਾਹ ਤੋਂ ਸੱਠ ਲੀਟਰ ਜਿਹੜੇ ਐਨੀਮਲ ਦੁੱਧ ਦੇ ਰਹੇ ਆ, ਉਹਨਾਂ ਵਾਸਤੇ ਆਂਦੀ ਆ।
ਠੀਕ ਹੈ ਜੀ। ਠੀਕ ਹੈ ਜੀ।
ਇਹ ਹੈਗੀ ਆ ਮਿਲਕ ਵਰਿੱਧੀ, ਇਹ ਪੰਜਾਹ ਤੋਂ ਸੱਠ ਲੀਟਰ ਦੁੱਧ ਵਾਸਤੇ ਆ।
ਠੀਕ ਹੈ ਜੀ।
ਉਸ ਤੋਂ ਬਾਅਦ ਆ ਜਾਂਦੀ ਆ ਜੀ ਅਮੂਲ ਦੀ ਨਿਊਟਰੀ ਪਾਵਰ, ਇਹਦੇ ਵਿੱਚ ਚਾਰ ਤਰ੍ਹਾਂ ਦੀਆਂ ਖਲਾਂ ਹੁੰਦੀਆਂ ਜੀ, ਮੂੰਗਫਲੀ ਦੀ, ਮੱਕੀ ਦੀ, ਬੜੇਵਿਆਂ ਦੀ, ਸਰੋਂ ਦੀ, ਹਰ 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 ਦੀ ਦਾਲ ਦੀ ਚੂਨੀ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਇਹਦਾ ਇਹ ਇਹ ਫੀਡ ਆ ਕੈਟਲ ਫੀਡ, ਸਟੀਮ ਸਟੀਮਡ ਹੁੰਦੀ ਹੈ, ਸਟੀਮ ਹੁੰਦੀ ਆ।
ਇਹ ਖਾਲਾ ਜੀ? ਫੀਡ ਫੀਡ ਹੈ ਜੀ। ਓਕੇ ਓਕੇ ਓਕੇ
ਫਿਰ ਇਹਦੇ ਵਿੱਚ ਯੂਰੀਆ ਰਹਿਤ ਫੀਡ ਆ। ਇਹਦਾ ਰਿਜ਼ਲਟ ਆਊਗਾ, ਜਿਹੜੀ ਅਮੂਲ ਦੀ ਫੀਡ ਆ ਉਹਦਾ ਰਿਜ਼ਲਟ ਚਾਰ ਤੋਂ ਪੰਜ ਦਿਨਾਂ ਬਾਅਦ ਆਊਗਾ।
ਓਕੇ ਜੀ।
ਇਹ ਨਹੀਂ ਕਿ ਆਪਾਂ ਅੱਜ ਪਾਈ ਆ, ਕੱਲ ਸਵੇਰੇ ਹੀ ਰਿਜ਼ਲਟ ਆ ਜਾਣਾ।
ਠੀਕ ਹੈ ਜੀ। ਸਹੀ ਹੈ, ਜਾਂ ਫਿਰ ਕੈਮੀਕਲ ਨਹੀਂ ਨਾ ਜੀ? ਹਾਂ, ਨੈਚੁਰਲ ਹੈ।
ਹਾਂਜੀ, ਕਿਸੇ ਤਰ੍ਹਾਂ ਦਾ ਕੋਈ ਕੈਮੀਕਲ ਨਹੀਂ ਹੈਗਾ।
ਹਾਂਜੀ ਹਾਂ, ਸਹੀ ਹੈ ਜੀ।
ਇਹਦੇ ਵਿੱਚ ਬਹੁਤ ਵਧੀਆ mineral mixture, calcium, toxin binder, live yeast, chromium, bypass fat, protein, ਅਨਾਜ ਦੇ ਵਿੱਚ ਮੱਕੀ, ਜੌਂ, ਸਰੋਂ ਦੀ ਖਲ, ਬੜੇਵਿਆਂ ਦੀ ਖਲ, ਇਹ ਸਾਰਾ ਕੁਝ ਪਾਇਆ ਹੋਇਆ।
ਦੁੱਧ ਵੀ ਸੰਘਣਾ ਹੋਊ ਇਹਦੇ ਨਾਲ, ਦੁੱਧ ਵੀ ਸੰਘਣਾ ਹੋਊਗਾ, ਹਨਾ ਜੀ?
ਹਾਂਜੀ, ਫੈਟ, ਐਸਐਨਐਫ, ਗ੍ਰੈਵਿਟੀ ਪੂਰੀ ਆਊਗੀ।
ਜਦੋਂ ਮੈਂ ਠੀਕ ਹੈ ਜੀ।
ਇਹ ਛੱਬੀ ਤੋਂ ਤੀਹ ਲੀਟਰ ਤੱਕ ਅਸੀਂ ਪਾ ਸਕਦੇ ਆ।
ਠੀਕ ਹੈ ਜੀ।
ਜਿਹੜੇ ਗਾਈ ਦਾ ਜਾਂ ਮੱਝ ਦਾ ਛੱਬੀ ਤੋਂ ਤੀਹ, ਹਾਂਜੀ, ਦੁੱਧ ਹੈਗਾ, ਉਹਨਾਂ ਨੂੰ ਅਸੀਂ ਇਹ ਦੇ ਸਕਦੇ ਆ।
ਗਾਂ ਜਾਂ ਮੱਝ ਪੱਚੀ ਛੱਬੀ ਲੀਟਰ ਜੀ ਦੇ ਥੱਲੇ ਦੁੱਧ ਹੈ ਜੀ। ਠੀਕ ਹੈ ਜੀ।
ਉਸ ਤੋਂ ਬਾਅਦ ਆਪਣਾ ਵੀਟ ਬਰਾਦ ਆ ਜਾਂਦਾ ਜੀ, ਚੋਕਰ ਜਿਹਨੂੰ ਆਪਾਂ ਪੰਜਾਬੀ 'ਚ ਕਹਿ ਦਿੰਦੇ ਆ।
ਹਾਂਜੀ ਹਾਂਜੀ।
ਉਸ ਤੋਂ ਬਾਅਦ ਆਪਣੀ ਇਹ ਸਪੈਸ਼ਲ ਬਫੈਲੋ ਵਾਸਤੇ, ਸਰ ਮਾੜਾ ਜਿਹਾ ਇੱਧਰ ਨੂੰ ਹੋਊਗਾ। ਉਸ ਤੋਂ ਬਾਅਦ ਸਰ ਆਪਣਾ ਆ ਜਾਂਦਾ ਬਫੈਲੋ ਸਪੈਸ਼ਲ। ਇਹ ਸਪੈਸ਼ਲ ਮੱਝਾਂ ਵਾਸਤੇ, ਉਧਰ ਤਾਂ ਯੂਨੀਵਰਸਲ ਆਪਾਂ ਮੱਝਾਂ ਨੂੰ ਵੀ ਦੇ ਸਕਦੇ ਆ ਤੇ ਗਾਈਆਂ ਨੂੰ ਵੀ ਦੇ ਸਕਦੇ ਆ। ਇਹਦੀ ਸੱਤ ਤੋਂ ਅੱਠ ਫੈਟ ਆ, ਬਾਈ ਪ੍ਰੋਟੀਨ ਆ। ਇਹਦੇ ਤੁਸੀਂ ਦੋ ਬੈਗ ਚਾਰ ਲਓ ਮੱਝ ਨੂੰ, ਦੋ ਬੈਗ ਚਾਰ ਲਓ, ਮੱਝ ਦੀ ਪੂਰੀ ਸਿਹਤ ਬਣ ਜਾਊਗੀ, ਪੂਰੀ ਹੈਲਥੀ ਹੋ ਜਾਊਗੀ, ਉਹਦਾ ਸਰੀਰ ਇਦਾਂ ਦਾ ਹੋ ਜਾਊਗਾ ਜਿੱਦਾਂ ਆਪਾਂ ਮਾਲਿਸ਼ ਕੀਤੀ ਹੁੰਦੀ ਆ। ਇਹ ਆਪਾਂ ਵੀਹ ਤੋਂ ਪੱਚੀ ਲੀਟਰ ਤੱਕ ਜਿਹੜੀ ਮੱਝ ਦੁੱਧ ਦਿੰਦੀ ਆ ਉਹਨੂੰ ਪਾ ਸਕਦੇ ਆ, ਪੰਦਰਾਂ, ਵੀਹ, ਪੱਚੀ ਲੀਟਰ ਵਾਲੀ ਕਿਸੇ ਨੂੰ ਵੀ ਪਾ ਸਕਦੇ ਆ।
ਠੀਕ ਹੈ।
ਬਹੁਤ ਹੀ ਜ਼ਬਰਦਸਤ ਸੱਤ ਤੋਂ ਅੱਠ ਫੈਟ, ਬਾਈ ਪ੍ਰੋਟੀਨ ਹੈ ਇਹਦਾ, ਮਿਨਰਲ ਵਿਟਾਮਿਨ ਪੂਰੇ ਪਾਏ ਹੋਏ ਆ। ਉਸ ਤੋਂ ਬਾਅਦ ਆ ਜਾਂਦੀ ਆ ਜੀ ਆਪਣੀ ਸੁਪਰਦਾਨ।
ਠੀਕ ਹੈ ਜੀ।
ਇਹ ਅਲੱਗ-ਅਲੱਗ ਦੁੱਧ ਦੇਣ ਵਾਲੇ ਜਿੰਨੇ ਪਸ਼ੂ ਦੀ ਕਪੈਸਿਟੀ ਆ ਉਸ ਹਿਸਾਬ ਨਾਲ ਕੰਪਨੀ ਸਪੈਸ਼ਲੀ ਦੇਖਦੇ ਹੋਏ ਫਾਰਮਰਾਂ ਦੀ ਰਿਕੁਆਇਰਮੈਂਟ ਨੂੰ ਇਹ ਫੀਡ ਤਿਆਰ ਕਰਦੀ ਆ।
ਠੀਕ ਹੈ ਜੀ।
ਜਿਹੜੀ ਸੁਪਰਦਾਨ ਆ ਇਹ ਹੈਗੀ ਆ ਜੀ ਪੰਦਰਾਂ ਤੋਂ ਵੀਹ ਲੀਟਰ ਤੱਕ ਇਹ ਚੱਲ ਜਾਂਦੀ ਆ, ਪੰਦਰਾਂ, ਅਠਾਰਾਂ, ਵੀਹ।
ਠੀਕ ਹੈ ਜੀ।
ਜਿਹੜੇ ਪਸ਼ੂ ਘੱਟ ਦੁੱਧ ਦਸ ਕਿਲੋ ਵਾਲੇ ਨੂੰ ਵੀ ਪੈ ਸਕਦੀ ਆ, ਉਹਦੀ ਡੋਜ਼ ਘੱਟ ਲੈਂਦੀ ਆ।
ਘੱਟ ਆ। ਠੀਕ ਹੈ ਜੀ।
ਇਹਦੀ ਹਰ ਇੱਕ ਫੀਡ ਦੀ ਡੋਜ਼ ਹੈਗੀ ਆ ਜੀ ਦਸ ਕਿਲੋ ਮਗਰ ਢਾਈ ਕਿਲੋ ਸਵੇਰੇ, ਢਾਈ ਕਿਲੋ ਸ਼ਾਮ ਨੂੰ।
ਠੀਕ ਹੈ ਜੀ।
ਪੰਜ ਕਿਲੋ ਫੀਡ ਐਨੀਮਲ ਨੂੰ ਦਸ ਕਿਲੋ ਦੁੱਧ ਮਗਰ ਚਾਹੀਦੀ ਚਾਹੀਦੀ ਆ, ਉਹ ਤੋਂ ਘੱਟ ਨਾ ਪਾਓ।
ਠੀਕ ਹੈ ਜੀ।
ਉਹਦੀ ਸਿਹਤ ਵੀ ਬਿਲਕੁਲ ਫਿੱਟ ਰਹੂਗੀ, ਕਿਸੇ ਤਰ੍ਹਾਂ ਦੀ ਕਮਜ਼ੋਰੀ ਵੀ ਨਹੀਂ ਆਊਗੀ, ਦੁੱਧ ਵੀ ਪ੍ਰੋਪਰ ਦਊਗੀ, ਐਸ ਨਾਲ ਫੈਟ ਗ੍ਰੈਵਿਟੀ ਵੀ ਪੂਰੀ ਆਊਗੀ।
ਠੀਕ ਹੈ ਜੀ।
ਉਹ ਤੋਂ ਬਾਅਦ ਆ ਜਾਂਦੀ ਆ ਜੀ ਆਪਣੀ ਪਾਵਰਦਾਨ।
ਠੀਕ ਹੈ ਜੀ।
ਇਹ ਹੈਗੀ ਆ ਜੀ ਦਸ ਤੋਂ ਪੰਦਰਾਂ ਲੀਟਰ ਤੱਕ ਜਿਹੜਾ ਪਸ਼ੂ ਦੁੱਧ ਦੇ ਰਿਹਾ ਜੀ ਉਹਦੇ ਵਾਸਤੇ ਆ। ਇਹਦੇ ਵਿੱਚ ਹੀ ਪਸ਼ੂ ਦੀ ਦੁੱਧ ਦੇਣ ਦੀ ਸਮਰੱਥਾ ਦੇ ਬਰਾਬਰ ਇਹਦੇ ਵਿੱਚ ਸਾਰਾ ਕੁਝ ਪਾਇਆ ਹੋਇਆ, ਮਿਨਰਲ, ਵਿਟਾਮਿਨ। ਇਹ ਸਾਰੀਆਂ ਫੀਡਾਂ ਅੱਜ ਦੀ ਤਰੀਕ 'ਚ ਆਪਣੇ ਪੂਰੇ ਇੰਡੀਆ ਦੇ ਵਿੱਚ ਸੇਲ ਹੋ ਰਹੀ ਆ ਤੇ ਨੰਬਰ ਇੱਕ ਤੇ ਜਾ ਰਹੀ ਆ।
ਠੀਕ ਹੈ ਜੀ। ਸਾਰੇ ਹਰ ਇੱਕ ਡਿਸਟ੍ਰਿਕਟ 'ਚ ਪੰਜਾਬ 'ਚ ਆਪਣਾ ਡਿਸਟ੍ਰੀਬਿਊਟਰ ਹੈਗਾ ਜੀ?
ਪੰਜਾਬ 'ਚ ਉੱਪਰ ਹਰ ਇੱਕ ਜ਼ਿਲ੍ਹੇ 'ਚ ਡਿਸਟ੍ਰੀਬਿਊਟਰ ਆਪਣੇ ਹੈਗੇ ਆ।
ਡਿਸਟ੍ਰਿਕਟ ਹੈਗਾ ਜੀ। ਜਿਹੜੀ ਅਮੁੱਲ ਦੁੱਧ ਆਉਂਦਾ ਜੀ, ਉਹੀ ਆਪਣਾ ਗਰੁੱਪ?
ਹਾਂਜੀ ਹਾਂਜੀ, ਜਿਹਦਾ ਅਮੂਲ ਦਾ ਦੁੱਧ, ਆਈਸਕ੍ਰੀਮ, ਮੱਖਣ, ਚੋਕਲੇਟਾਂ, ਸਾਰਾ ਕੁਝ ਹੁੰਦਾ ਜੀ, ਉਹੀ ਕੰਪਨੀ ਆ।
ਠੀਕ, ਉਹ ਗਰੁੱਪ ਅੱਡ ਹੈ ਜੀ। ਹਾਂਜੀ ਹਾਂਜੀ। ਚਾਕਲੇਟ, ਹਾਂਜੀ। ਠੀਕ ਹੈ, ਠੀਕ ਹੈ ਜੀ।
ਸਾਰਿਆਂ ਨਾਲੋਂ ਵੱਡੀ ਗੱਲ, ਇੱਕ ਫਾਰਮਰਾਂ ਦੀ ਕੰਪਨੀ ਆ। ਆਮ ਤੌਰ ਤੇ ਮਾਰਕੀਟ 'ਚ ਤਰ੍ਹਾਂ ਤਰ੍ਹਾਂ ਦੇ ਕੈਲਸ਼ੀਅਮ ਸਪਲੀਮੈਂਟ ਮਿਲ ਰਹੇ ਆ, ਪਰ ਅਮੂਲ ਨੇ ਸਪੈਸ਼ਲ ਜਿਹੜੇ ਕੈਲਸ਼ੀਅਮ ਤਿਆਰ ਕੀਤਾ ਜੀ ਅਮੂਲ ਨਿਊਟਰੀਕਾਲ, ਇਹ ਪਸ਼ੂ ਨੂੰ ਪੂਰੀ ਤਾਕਤ ਦਿੰਦਾ, ਗਰਮੀ ਵੀ ਖਤਮ ਕਰਦਾ, ਦੁੱਧ ਵੀ ਵਧਾਉਂਦਾ, ਪਸ਼ੂ ਦਾ ਸਰੀਰ ਅੰਦਰੋਂ ਨਾੜਾਂ ਦੀ ਕਮਜ਼ੋਰੀ, ਹੱਡੀਆਂ ਦੀ ਕਮਜ਼ੋਰੀ ਉਹਨੂੰ ਵੀ ਰਿਕਵਰ ਕਰਦਾ। ਉਸ ਤੋਂ ਬਾਅਦ ਆ ਜਾਂਦਾ ਜੀ ਆਪਣਾ ਫਰਟੀ ਬੂਸਟ। ਆਮ ਤੌਰ ਤੇ ਅੱਜ ਕੱਲ ਕਈ ਪਸ਼ੂਆਂ ਨੂੰ ਨਾ ਠਹਿਰਨ ਦੀ, ਨਾ ਬੋਲਣ ਦੀ ਪ੍ਰੋਬਲਮ ਆਉਂਦੀ ਆ, ਉਹਦੇ ਕਰਕੇ ਕੰਪਨੀ ਨੇ ਸਪੈਸ਼ਲੀ ਫਰਟੀ ਬੂਸਟ ਤਿਆਰ ਕੀਤਾ ਵਾ। ਇਹਦੇ ਨਾਲ ਇਹਦੀ ਦਸ ਗ੍ਰਾਮ ਦੀ ਡੋਜ਼ ਆ ਰੋਜ਼ ਦੀ।
ਜਿਵੇਂ ਪਸ
ਇਹਦੇ ਨਾਲ ਪਸ਼ੂ ਨਾ ਠਹਿਰਦਾ ਹੋਵੇ, ਬੱਚੇਦਾਨੀ ਦੀ ਕਮਜ਼ੋਰੀ ਹੋਵੇ, ਉਹ ਇਹ ਪੂਰੀ ਕਰ ਦਿੰਦਾ ਵਾ।
ਹਾਂਜੀ, ਜੇ ਮੰਨ ਲਓ ਵੀ ਕੋਈ ਪਸ਼ੂ ਰਹਿੰਦਾ ਨਹੀਂਗਾ ਜਾਂ ਬੋਲਦਾ ਨਹੀਂਗਾ ਜੀ, ਉਹਦੇ ਵਾਸਤੇ ਜੀ।
ਹਾਂਜੀ ਹਾਂਜੀ, ਉਹਦੇ ਵਾਸਤੇ ਆ, ਨਹੀਂ ਪਸ਼ੂ ਰਹਿੰਦਾ, ਨਹੀਂ ਬੋਲਦਾ, ਉਹਦੇ ਵਾਸਤੇ ਫਰਟੀ ਬੂਸਟ ਆਂਦਾ ਜੀ, ਬਹੁਤ ਵਧੀਆ ਰਿਜ਼ਲਟ ਆ ਜੀ।
ਠੀਕ ਹੈ ਜੀ, ਠੀਕ ਹੈ ਜੀ,
ਉਹ ਤੋਂ ਬਾਅਦ ਫਿਰ ਆਪਣਾ ਆ ਜਾਂਦਾ ਜੀ ਐਨਾਮਾਈਨ। ਐਨਾਮਾਈਨ ਆਂਦਾ ਜੀ, ਇਹਦਾ ਰਿਜ਼ਲਟ ਅਸੀਂ ਆਪ ਆਮ ਤੌਰ ਤੇ ਸਾਰਿਆਂ ਦੇ ਸਪਲੀਮੈਂਟਾਂ ਦੇ ਰਿਜ਼ਲਟ ਲੈ ਲੈ, ਪ੍ਰੈਕਟੀਕਲ ਕਰ ਕਰ ਟ੍ਰਾਇਲ ਲਾਏ ਆ, ਬਹੁਤ ਵਧੀਆ ਰਿਜ਼ਲਟ ਆ ਜੀ। ਇਹ ਐਨਾਮਾਈਨ ਆ, ਇਹਦਾ ਇੰਨਾ ਫਾਇਦਾ ਵਾ ਜੀ, ਜੇ ਪਸ਼ੂ ਪਿੱਛਾ ਮਾਰਦਾ ਹੋਵੇ, ਆਪਾਂ ਦੇਖੀਏ ਕਿ ਮਾਰਕੀਟ ਦੇ ਵਿੱਚ ਜੇ ਆਪਾਂ ਡਾਕਟਰ ਬੁਲਾਉਂਦੇ ਆ ਤੇ ਹਜ਼ਾਰਾਂ ਰੁਪਈਆ ਲੈ ਲੈਂਦਾ। ਇਹ ਦੇਣਾ ਪਰ ਸੂਣ ਤੋਂ ਪਹਿਲਾਂ ਆ, ਦੋ ਡੱਬੇ ਦੇਣੇ ਪੈਂਦੇ ਆ। ਦੋ ਡੱਬਿਆਂ ਦੇ ਵਿੱਚ ਇੱਕ ਡੱਬੇ 'ਚ ਵੀਹ ਪੁੜੀਆਂ ਵਾ, ਇੱਕ ਪੁੜੀ ਸਵੇਰੇ ਇੱਕ ਸ਼ਾਮ ਨੂੰ, ਵੀਹ ਦਿਨ ਪਹਿਲਾਂ ਸਟਾਰਟ ਕਰ ਦਿੰਦੇ, ਇੱਕ ਸਵੇਰੇ ਇੱਕ ਸ਼ਾਮ ਨੂੰ, ਦੋ ਡੱਬੇ ਲੱਗ ਜਾਂਦੇ, ਚਾਲੀ ਪੁੜੀਆਂ ਟੋਟਲ ਦੇਣੀਆਂ ਆ। ਇਹ ਆਪਾਂ ਨਾਲ ਰਾਹੀਂ ਵੀ ਦੇ ਸਕਦੇ ਆ, ਪਾਣੀ ਪਿਲਾ ਕੇ ਆਟੇ ਦੇ ਪੇੜੇ 'ਚ ਵੀ ਦੇ ਸਕਦੇ ਆ, ਸਖਤ ਕਰ ਲੈਣਾ ਆਟੇ ਦਾ ਪੇੜਾ ਜਿਹੜਾ ਗਲ ਨੂੰ ਨਾ ਚਿੰਬੜੇ।
ਠੀਕ ਹੈ ਜੀ,
ਹਾਂਜੀ, ਇਹਦੇ ਨਾਲ ਜੇਰ ਵੀ ਆਪਣੇ ਆਪ ਪੈ ਜਾਂਦੀ ਆ ਪਸ਼ੂ ਦੀ, ਜੇ ਜੇਰ ਫਸੀ ਹੋਵੇ ਉਹ ਵੀ ਨਿਕਲ ਜਾਂਦੀ ਆ, ਪਸ਼ੂ ਦਾ ਚੱਡਾ ਵੀ ਬਣ ਜਾਂਦਾ ਵਾ। ਜੇ ਜਿੱਥੇ ਪਸ਼ੂ ਇੱਕੀ ਦਿਨਾਂ ਬਾਅਦ ਦੁੱਧੋਂ ਤੁਰਦਾ ਆ, ਸੱਤਵੇਂ ਦਿਨ ਤੋਰ ਦਿੰਦਾ ਆ। ਜੇ ਪਿੱਛਾ ਦਿਖਾਉਂਦਾ ਆ, ਭਾਰ ਪੈਂਦਾ ਆ, ਉਹਦੀ ਸਮੱਸਿਆ ਨੂੰ ਇਹ ਹੱਲ ਕਰ ਦਿੰਦਾ ਵਾ।
ਠੀਕ ਹੈ ਜੀ, ਠੀਕ ਹੈ ਜੀ,
ਐਡਾ ਵਧੀਆ ਇਹਦਾ ਰਿਜ਼ਲਟ ਆ। ਇਹ ਗੁਜਰਾਤ ਤਿਆਰ ਹੁੰਦਾ ਜੀ।
ਠੀਕ ਹੈ ਜੀ।
ਫਿਰ ਆਪਣਾ ਸਾਲਟ ਆ ਜਾਂਦਾ ਜੀ, ਇਹਦੇ ਵਿੱਚ ਮਿਨਰਲ ਵਿਟਾਮਿਨ ਪਾਏ ਆ। ਆਮ ਤੌਰ ਤੇ ਆਪਾਂ ਬਾਜ਼ਾਰੋਂ ਲੂਣ ਦਾ ਪੱਥਰ ਲੈਂਦੇ ਆ, ਡਲੀ ਉਹ ਰੱਖ ਦਿੰਦੇ ਆ।
ਨੂਨ ਦਾ ਪੱਥਰ, ਹਾਂਜੀ ਹਾਂਜੀ ਹਾਂਜੀ।
ਇਹ ਆਪਾਂ ਇਹਦੇ ਵਿੱਚ ਇੱਕ ਹੋਲ ਕੀਤਾ ਆਇਆ, ਆਪਾਂ ਟੰਗ ਵੀ ਸਕਦੇ ਆ ਕਿ ਜਿਹੜਾ ਪਸ਼ੂ ਆਪਾਂ ਖੁਰਲੀ 'ਚ ਰੱਖ ਲੈਂਦੇ ਆ, ਪਾਣੀ ਵੀ ਲੱਗਦਾ, ਪੱਠੇ ਵੀ ਲੱਗਦੇ ਆ, ਉਹ ਜਲਦੀ ਖਰਾਬ ਹੋ ਜਾਂਦਾ।
ਅੱਛਾ ਜੀ,
ਇਹ ਖਰਾਬ ਨਹੀਂ ਹੋਊਗਾ, ਜਿੰਨੀ ਪਸ਼ੂ ਨੂੰ ਜ਼ਰੂਰਤ ਆ ਉਨੀ ਇਹ ਚੱਟ ਲੈਂਦਾ।
ਠੀਕ ਹੈ ਜੀ।
ਪਸ਼ੂ ਦੀ ਹਰ ਤਰ੍ਹਾਂ ਦੀ ਜਿਹੜੀ ਆ ਅੰਦਰਲੀ ਘਾਟ ਇਹ ਪੂਰੀ ਕਰ ਦਿੰਦਾ, ਭੁੱਖ ਖੁੱਲ ਕੇ ਲੱਗੂਗੀ।
ਹਾਂਜੀ, ਭੁੱਖ ਭੱਖ ਖੁੱਲ ਕੇ ਲੱਗੂ ਜੀ ਇਹਦੇ ਨਾਲ, ਸਾਰਾ ਹਾਜ਼ਮਾ ਸਹੀ ਰਹੂਗਾ ਜੀ।
ਫਿਰ ਆਪਣਾ ਐਨਰਜੀ ਆਉਂਦਾ ਜੀ, ਇਹਦੇ ਵਿੱਚ ਬਾਈਪਾਸ ਫੈਟ ਪ੍ਰੋਟੀਨ ਸਪਲੀਮੈਂਟ ਆ ਜੀ ਇਹ।
ਠੀਕ ਹੈ ਜੀ,
ਇਹਦੇ ਵਿੱਚ ਕਈ ਵਾਰੀ ਸੂਣ ਤੋਂ ਬਾਅਦ ਇਦਾਂ ਹੁੰਦਾ, ਕਈ ਵਾਰੀ ਪਸ਼ੂ ਦੁੱਧੋਂ ਤੁਰਦਾ ਹੀ ਨਹੀਂ, ਆਪਾਂ ਖੁਰਾਕਾਂ ਪਾ ਪਾ ਥੱਕ ਜਾਂਦੇ ਆ,
ਠੀਕ ਹੈ ਜੀ। ਹਾਂਜੀ ਹਾਂਜੀ ਹਾਂਜੀ। ਕਈ ਦੇਸੀ ਦਵਾਈਆਂ ਜਿਵੇਂ ਕੋਈ ਖੰਡ ਦੇਣ ਲੱਗ ਜਾਂਦੇ, ਪਰ ਉਹ ਨਹੀਂ।
ਕਈ ਕੁਛ ਆਪਾਂ ਦਿੰਨੇ ਆ, ਪਸ਼ੂ ਨਹੀਂ ਤੁਰਦਾ ਦੁੱਧ।
ਹਾਂਜੀ ਹਾਂਜੀ ਹਾਂਜੀ।
ਫਿਰ ਉੱਥੇ ਇਹ ਕੰਮ ਕਰਦਾ ਨਿਊਟਰੀ ਐਨਰਜੀਆ।
ਇਹਦੀ ਡੋਜ਼ ਜੀ? ਹਾਂਜੀ,
ਇਹਦੀ ਸੌ ਤੋਂ ਡੇਢ ਸੌ ਗ੍ਰਾਮ ਰੋਜ਼ ਦੀ ਡੋਜ਼ ਆ।
ਠੀਕ ਹੈ ਜੀ,
ਇਹ ਆਪਾਂ ਪੱਠਿਆਂ ਤੇ ਵੀ ਪਾ ਸਕਦੇ ਆ, ਫੀਡ ਤੇ ਵੀ ਪਾ ਸਕਦੇ ਆ। ਇਹ ਇੱਕੀ ਦਿਨਾਂ ਦੇ ਵਿੱਚ ਇਹਦਾ ਪੂਰਾ ਰਿਜ਼ਲਟ ਆਊਗਾ, ਇੱਕੀ ਦਿਨਾਂ ਦੇ ਵਿੱਚ ਪੂਰਾ ਰਿਜ਼ਲਟ।
ਓਕੇ, ਠੀਕ ਹੈ, ਠੀਕ ਹੈ ਜੀ।
ਫਿਰ ਬਸ ਹੋ ਗਿਆ ਆਪਣਾ। ਫਿਰ ਆਪਣੇ ਕੈਲਸ਼ੀਅਮ ਵੀ ਆਉਂਦੇ ਆ ਜੀ, ਮਿਨਰਲ ਮਿਕਸਚਰ।
ਹਾਂਜੀ, ਉਹ ਮਿਕਸਚਰ ਜਿਵੇਂ ਪੰਜਾਹ ਗ੍ਰਾਮ ਆਪਾਂ ਦੇ ਦਿੰਦੇ ਡੇਲੀ ਹਰੇਕ ਪਸ਼ੂ ਨੂੰ।
ਹਾਂਜੀ ਹਾਂਜੀ, ਰੋਜ਼ ਦਾ ਪੰਜਾਹ ਤੋਂ ਸੌ ਗ੍ਰਾਮ ਦੀ ਡੋਜ਼ ਹੁੰਦੀ ਆ ਜੀ।
ਹਾਂਜੀ,
ਬਹੁਤ ਵਧੀਆ ਰਿਜ਼ਲਟ ਆ ਜੀ, ਮਿਲਕੋ ਗੋਲਡ ਤੇ ਬੋਵੀ ਪਲੱਸ।
ਠੀਕ ਹੈ ਸਰ, ਬਹੁਤ ਵਧੀਆ ਜਾਣਕਾਰੀ ਦਿੱਤੀ ਜੀ, ਬਹੁਤ ਬਹੁਤ ਧੰਨਵਾਦ ਜੀ।
ਠੀਕ ਹੈ, ਓਕੇ, thank you sir, ਬਹੁਤ ਬਹੁਤ ਸ਼ੁਕਰੀਆ ਤਾਂ ਸਾਨੂੰ ਟਾਈਮ ਦੇਣ ਦਾ ਜੀ। ਓਕੇ ਜੀ।
ਠੀਕ ਹੈ ਜੀ, ਧੰਨਵਾਦ ਜੀ।